ਔਰ ਜਿੱਥੇ ਜਿੱਥੇ ਗਾਇਕੀ ਦੇ ਨਾਲ, ਜਿੱਥੇ ਜਿੱਥੇ ਬੋਲਾਂ ਦੇ ਨਾਲ ਮੈਸੇਜ ਦਿੱਤਾ ਜਾਂਦਾ ਹੈ ਆਵਾਮ ਨੂੰ, ਸੰਗਤ ਨੂੰ, ਉਸੇ ਤਰ੍ਹਾਂ ਇੱਕ ਮੈਸੇਜ ਹੁੰਦਾ ਹੈ। ਨੁੱਕੜ ਨਾਟਕ ਹੈ, ਸਾਡੇ ਬਹੁਤ ਪਿਆਰੇ ਕਲਾਕਾਰ ਪਹੁੰਚੇ ਮੋਗੇ ਤੋਂ, ਜੈ ਹੋ ਰੰਗਮੰਚ ਮੋਗਾ, ਉਹਨਾਂ ਵੱਲੋਂ ਇੱਕ ਨੁੱਕੜ ਨਾਟਕ ਤਿਆਰ ਕੀਤਾ ਗਿਆ ਜਿਹੜਾ ਕਿ ਨਸ਼ਿਆਂ ਦੇ ਖਿਲਾਫ ਮੁਹਿੰਮ ਜਿਹੜੀ ਚੱਲ ਰਹੀ ਹੈ ਉਸ ਮੁਹਿੰਮ ਨੂੰ ਮੁੱਖ ਰੱਖਦਿਆਂ ਹੋਇਆਂ। ਸੋ ਉਹ ਨਾਟਕ ਨੂੰ ਹੁਣ I think ਵੀਹ ਪੱਚੀ ਮਿੰਟ ਦੀ ਹਾਜ਼ਰੀ, ਇਸ ਤੋਂ ਜ਼ਿਆਦਾ ਨਹੀਂ, ਪਲੀਜ਼ ਮੇਰੇ ਵੱਲੋਂ ਬੇਨਤੀ ਹੈ। ਔਰ ਇੱਕ ਬੇਨਤੀ ਹੈ ਕਿ ਜਿਹੜੇ ਨੌਜਵਾਨ ਪੀੜ੍ਹੀ ਉਹਨਾਂ ਨੂੰ ਬੇਨਤੀ ਹੈ ਕਿ ਜ਼ਿੰਦਗੀ ਦੁਬਾਰਾ ਨਹੀਂ ਮਿਲਦੀ, ਨਸ਼ੇ ਬਿਲਕੁਲ ਨਹੀਂ ਕਰਨੇ ਚਾਹੀਦੇ। ਨਸ਼ਾ ਕਰੋ ਅਕਤ ਦੂਰਾ ਸੁਰਾਪਾਨ ਉਤਰ ਜਾਏ ਪ੍ਰਭਾਤ, ਨਾਮ ਖੁਮਾਰੀ ਨਾਨਕ ਚੜੀ ਰਹੇ ਦਿਨ ਰਾਤ। ਨਸ਼ਾ ਉਹ ਕਰਨਾ ਚਾਹੀਦਾ ਹੈ ਜ਼ਿੰਦਗੀ ਵਿੱਚ। ਨਸ਼ਾ ਜਿਹੜਾ ਕਰੋ ਸਤਿਗੁਰ ਦੇ ਨਾਮ ਵਾਲਾ ਨਸ਼ਾ ਕਰੋ, ਆਪਣੇ ਪੇਰੈਂਟਸ ਦੇ ਨਾਮ ਵਾਲਾ ਨਸ਼ਾ ਕਰੋ, ਆਪਣੇ ਕੰਮ ਕਾਰ ਵਾਲਾ। ਦੁਨੀਆਦਾਰ ਦੇ ਨਸ਼ੇ ਤਾਂ ਖਤਮ ਹੋ ਜਾਂਦੇ ਆ। ਤੇ ਜਿਨ੍ਹਾਂ ਨੇ ਦਾਤਾ ਰਹਿਮਤ ਸ਼ਾਹ ਸਰਕਾਰ ਦੇ ਨਾਮ ਦਾ ਨਸ਼ਾ ਕੀਤਾ, ਇੱਕ ਵਾਰ ਜ਼ੋਰਦਾਰ ਤਾੜੀਆਂ ਵਜਾ ਕੇ ਦੱਸ ਦਿਓ ਜਿਹੜੇ ਜਿਹੜੇ ਬੈਠੇ ਆ। ਬੋਲੋ ਸੱਚੇ ਦਰਬਾਰ ਕੀ। ਬਹੁਤ ਬਹੁਤ ਸ਼ੁਕਰੀਆ। ਆਪਸ ਵਿੱਚ ਮੇਲ ਮਿਲਾਪ ਭਾਈਚਾਰਾ ਰੱਖਿਆ ਕਰੋ, ਕਿਉਂਕਿ ਉਹ ਕੰਮ ਪਰਮਾਣੂ ਬੰਬਾਂ ਨਾਲ, ਤਲਵਾਰਾਂ ਨਾਲ, ਹਥਿਆਰਾਂ ਨਾਲ, ਪਿਸਤੌਲਾਂ ਨਾਲ ਨੇਪਰੇ ਨਹੀਂ ਚੜ੍ਹਦੇ ਜਿਹੜੇ ਪਿਆਰ ਦੇ ਨਾਲ ਨੇਪਰੇ ਚੜ੍ਹ ਜਾਂਦੇ ਆ। ਸੋ ਬੰਦਾ ਦੂਰ ਤੱਕ ਚੱਲ ਜਾਂਦਾ, ਪੰਜ ਮਿੰਟ ਦਾ ਖੁੰਝਿਆ ਹੋਇਆ। ਇਸ ਕਰਕੇ ਆਓ, ਇੱਕ ਬੜਾ ਪਿਆਰਾ ਛੋਟਾ ਜਿਹਾ ਨੁੱਕੜ ਨਾਟਕ ਹੈ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ। ਸੋ ਮੋਗੇ ਤੋਂ ਟੀਮ ਪਹੁੰਚੀ ਹੈ, ਮੈਂ ਬੇਨਤੀ ਕਰੂੰਗਾ ਕਿ ਉਹ ਆਪਣਾ ਪ੍ਰੋਗਰਾਮ ਜਿਹੜਾ ਪੇਸ਼ ਕਰਨ। Thank you. ਇਸ ਤੋਂ ਬਾਅਦ ਇਸ ਤੋਂ ਬਾਅਦ ਅਗਲੇ ਕਲਾਕਾਰ ਜਿਨ੍ਹਾਂ ਦੇ ਸਾਜ਼ ਲੱਗਣੇ ਹੈ, ਮੈਂ ਬੇਨਤੀ ਕਰੂੰਗਾ ਕਿ ਉਹਨਾਂ ਦਾ ਨਾਮ ਮੇਰੇ ਤੱਕ ਪਹੁੰਚਾ ਦਿਓ।
Hello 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 hello.
Punjab live T V, ਇਹਨਾਂ ਟੀਮ ਦਾ ਬਹੁਤ thanks. ਇੱਕ ਵਾਰ ਜ਼ੋਰਦਾਰ ਤਾੜੀਆਂ ਇਹਨਾਂ ਦੇ ਚੈਨਲ ਲਈ ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ। ਬਹੁਤ ਅੱਛੇ ਤਰੀਕੇ ਨਾਲ ਕੈਪਚਰ ਕਰ ਰਹੇ ਨੇ। ਵਿਰਲੇ ਸਰੋਤੇ ਹੁੰਦੇ ਫਕਰਾਂ ਦੇ ਰਾਗ ਦੇ, ਦੁਨੀਆ ਕੇ ਜਾਣੇ ਸਾਧੂ ਸੁੱਤੇ ਨੇ ਕਿ ਜਾਗਦੇ।
Hello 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 hello
Money
hello
ਥੋੜਾ ਸ਼ੋਰ ਘੱਟ ਕਰ ਲਓ, ਸ਼ੋਰ ਸ਼ਰਾਬਾ ਜਿਹੜਾ ਹੋ ਰਿਹਾ ਉਹ ਕਿਸ਼ਤੀ ਵਾਲੇ ਰੌਲਾ ਪਾ ਰਹੇ, ਨਾਲੇ ਪੈਸੇ ਦਿੰਦੇ ਨਾਲੇ ਰੌਲਾ ਪਾਉਂਦੇ ਆ।
hello hello hello.
ਜੈਕਾਰਾ ਰਹਿਮਤ ਸ਼ਾਹ ਜੀ ਦਾ, ਜੈਕਾਰਾ ਬਿਕਰਮਜੀਤ ਸ਼ਾਹ ਜੀ ਦਾ। ਸਾਥੀਓ,
ਹਾਂਜੀ,
ਬਾਬਾ ਜੀ ਦਾ ਹੁਕਮ ਹੋਇਆ ਹੈ, ਸਾਡੀ ਟੀਮ ਜੈ ਹੋ ਰੰਗਮੰਚ ਨਿਹਾਲ ਸਿੰਘ ਵਾਲਾ ਮੋਗਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਜੋ ਅੱਜ ਦੇ ਹਾਲਾਤ ਬਣੇ ਹੋਏ ਨੇ, ਉਹਨਾਂ ਤੇ ਇੱਕ ਅਸੀਂ ਨੁੱਕੜ ਨਾਟਕ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੇ ਹਾਂ। ਇਹ ਜਿਹੜੇ ਸਾਥੀ ਨੇ ਮੇਰੇ ਨਾਲ ਅੱਜ, ਇਹਨਾਂ ਨੂੰ ਤੁਸੀਂ ਪਹਿਲਾਂ ਕਾਫੀ ਫਿਲਮਾਂ 'ਚ ਦੇਖ ਚੁੱਕੇ ਹੋਵੋਗੇ। ਇੱਕ ਵੀਰ ਦੀ ਮੌੜ ਫਿਲਮ ਸਿਨੇਮਾ ਘਰਾਂ ਦੇ ਵਿੱਚ ਲੱਗੀ ਹੋਈ ਹੈ ਔਰ ਅੱਜ ਆਪਣੀ ਅਸੀਂ ਕਲਾ ਦੇ ਰਾਹੀਂ ਇਹ ਨਾਟਕ ਆ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ, ਸੁਲਗਦੀ ਧਰਤੀ। ਸੁਲਗਦੀ ਧਰਤੀ ਬਾਈ ਬਲਰਾਜ ਸਾਗਰ ਜੀ ਦਾ ਲਿਖਿਆ ਹੋਇਆ ਹੈ ਔਰ ਯੂਨੀਵਰਸਿਟੀ ਦਾ ਗੋਲਡ ਹੈ ਪਲੇ। ਸੋ ਅਸੀਂ ਪੰਜ ਜਣੇ ਅੱਜ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਬਿਨਾਂ ਕਿਸੇ ਦੇਰੀ ਦੇ ਆਪਾਂ ਨਾਟਕ ਸ਼ੁਰੂ ਕਰਦੇ ਹਾਂ, ਸੁਲਗਦੀ ਧਰਤੀ, ਸੁਲਗਦੀ ਧਰਤੀ।
Hello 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 hello. ਬਹੁਤ ਹੀ ਸਤਿਕਾਰਯੋਗ ਦੋਸਤੋ, ਬਲਰਾਜ ਸਾਗਰ ਦਾ ਲਿਖਿਆ ਹੋਇਆ ਨਾਟਕ, Sukhdev Ladhar ਦੁਆਰਾ ਨਿਰਦੇਸ਼ਿਤ ਕੀਤਾ ਨਾਟਕ ਸੁਲਗਦੀ ਧਰਤੀ, ਸੁਲਗਦੀ ਧਰਤੀ।
ਅੱਜ ਮੈਨੂੰ ਸਿੱਧਾ ਚਾਚਾ ਬਹੁਤ ਯਾਦ ਆ ਰਿਹਾ। ਹਸਪਤਾਲ ਦੀਆਂ ਇਹਨਾਂ ਪੌੜੀਆਂ 'ਚ ਬੈਠਾ ਮੈਂ ਆਪਣੇ ਕਰਮਾਂ ਨੂੰ ਰੋ ਰਿਹਾ। ਕਰਮਾਂ ਦਾ ਮਤਲਬ ਤਕਦੀਰ ਨਹੀਂ ਹੁੰਦਾ। ਇਹ ਤਾਂ ਉਹ ਕਰਮ ਸੀ ਜੋ ਮੈਂ ਆਪ ਇਹਨਾਂ ਹੱਥਾਂ ਨਾਲ ਹੁਣ ਤੱਕ ਕਰਦਾ ਆਇਆ ਤੇ ਜਿਹਦਾ ਫਲ ਮੈਨੂੰ ਇਹ ਮਿਲਿਆ ਕਿ ਅੱਜ ਮੈਂ ਇਸ ਹਸਪਤਾਲ ਵਿੱਚ ਹਾਂ ਤੇ ਸਿੱਧਾ ਚਾਚਾ ਮੈਨੂੰ ਵਾਰ-ਵਾਰ ਯਾਦ ਆਈ ਜਾਂਦਾ ਆ, ਜਿਹੜਾ ਸਾਡੇ ਪਿੰਡ ਦੀਆਂ ਗਲੀਆਂ 'ਚ ਪਾਗਲਾਂ ਵਾਂਗ ਆਖਦਾ ਫਿਰਦਾ ਸੀ,
ਉਹ ਲੋਕੋ, ਉਹ ਲੋਕੋ, ਨਸ਼ੇ ਨਾ ਕਰੋ ਲੋਕੋ, ਸ਼ਰਾਬ ਨਾ ਪੀਓ, ਇਹ ਡਾਇਣ ਹੁੰਦੀ ਆ, ਇਹ ਘਰ ਖਾ ਜਾਂਦੀ ਆ, ਇਹ ਪਰਿਵਾਰ ਵੀ ਖਾ ਜਾਂਦੀ ਆ। ਉਹ ਲੋਕੋ, ਨਸ਼ੇ ਨਾ ਕਰੋ, ਨਸ਼ੇ ਨਾ ਕਰੋ ਲੋਕੋ।
ਤੁਸੀਂ ਸੋਚਦੇ ਹੋਵੋਗੇ ਕਿ ਮੈਂ ਕੌਣ ਆ, ਤਾਂ ਆਓ ਮੈਂ ਤੁਹਾਨੂੰ ਆਪਣੀ ਕਹਾਣੀ ਸੁਣਾਉਣਾ।
ਸੁਣੋ ਕਹਾਣੀ ਸਾਹਾਂ ਦੀ, ਸਿਵਿਆਂ ਵੱਲ ਜਾਂਦੇ ਰਾਹਾਂ ਦੀ, ਮੇਰੇ ਦੇਸ਼ ਦੇ ਡੁੱਬਦੇ ਸਾਹਾਂ ਦੀ। ਸੁਣੋ ਕਹਾਣੀ ਸਾਹਾਂ ਦੀ।
ਅਸਲ 'ਚ ਮੇਰਾ ਨਾਮ ਗੁਰਮੇਲ ਸਿੰਘ ਆ। ਮੇਰਾ ਜਨਮ ਇੱਕ ਕਿਸਾਨ ਪੰਜਾਬ ਸਿੰਘ ਦੇ ਘਰ ਹੋਇਆ। ਮੇਰਾ ਇੱਕ ਛੋਟਾ ਭਰਾ ਵੀ ਆ ਲਾਲੀ। ਸਾਡੇ ਦੋਵਾਂ ਭਰਾਵਾਂ ਦੀਆਂ ਕਰਤੂਤਾਂ ਤੋਂ ਤੰਗ ਆ ਕੇ ਬੇਬੇ ਚੱਲ ਵਸੀ। ਬੇਬੇ ਹੋਰ ਕਰਦੀ ਵੀ ਕੀ? ਅਸੀਂ ਦੋਵਾਂ ਭਰਾਵਾਂ ਨੇ ਕੋਈ ਸੁੱਖ ਦਾ ਸਾਹ ਨਹੀਂ ਸੀ ਦਿੱਤਾ ਬੇਬੇ ਨੂੰ। ਜਵਾਨੀ ਵਿੱਚ ਪੈਰ ਧਰਦਿਆਂ ਹੀ ਮੇਰੇ ਪੈਰ ਲੜਖੜਾ ਗਏ ਤੇ ਮੈਂ ਬੁਰੀ ਸੰਗਤ ਦਾ ਸ਼ਿਕਾਰ ਹੋ ਗਿਆ। ਮੈਂ ਸਕੂਲ ਤਾਂ ਜਾਂਦਾ, ਪਰ ਸਕੂਲੋਂ ਭੱਜ ਕੇ ਆਪਣੇ ਵਰਗੇ ਵਿਹਲੜਾਂ ਨਾਲ ਰਲ ਜਾਂਦਾ ਤੇ ਨਸ਼ੇ ਕਰਦਾ, ਲੋਕਾਂ ਨਾਲ ਲੜਾਈ ਝਗੜੇ ਕਰਦਾ ਤੇ ਆਖਿਰ ਮੇਰੀ ਬੇਬੇ ਬਾਪੂ ਨੂੰ ਲਾਂਭੇ ਆਉਣੇ ਸ਼ੁਰੂ ਹੋ ਗਏ।
ਨੀ ਕਰਤਾਰੋ, ਆ ਦੇਖ ਤੇਰੇ ਕੁਛ ਲੱਗਦੇ ਨੀ ਕੀ ਕਰਤੂਤ ਕੀਤੀ ਆ। ਨੀ ਐਡਾ ਪੱਕਾ ਡਲਾ ਮਾਰ ਕੇ ਸਿਰ ਪਾੜਤਾ ਮੇਰੇ ਪੁੱਤ ਦਾ। ਸਾਂਭ ਲੋ ਜੇ ਸਾਂਭੀ ਦਾ ਤਾਂ। ਆ ਵੇਖ ਲੋ ਲੋਕੋ, ਕਿਹੋ ਜੀ ਕਲਹਿਣੀ ਔਲਾਦ ਜੰਮੀ ਇਹਨਾਂ ਨੇ। ਹੂੰ।
ਬੇਬੇ ਗੱਲਾਂ ਕਰਦੀ ਕਰਦੀ ਰੋਣ ਲੱਗ ਜਾਂਦੀ ਸੀ, ਪਰ ਬੇਬੇ ਦੀਆਂ ਗੱਲਾਂ ਦਾ ਮੇਰੇ ਤੇ ਕੋਈ ਅਸਰ ਨਹੀਂ ਸੀ ਹੁੰਦਾ। ਮੈਨੂੰ ਤਾਂ ਆਹੀ ਲੱਗਦਾ ਸੀ ਕਿ ਆਹੀ ਜ਼ਿੰਦਗੀ ਆ, ਆਹੀ ਨਜ਼ਾਰੇ ਆ, ਪੜ੍ਹ ਕੇ ਕਿਹੜਾ ਡੀਸੀ ਲੱਗ ਜਾਣਾ। ਸਾਰਾ ਦਿਨ ਨਸ਼ੇ ਨਾਲ ਟੁੰਨ ਰਹਿੰਦਾ ਤੇ ਸ਼ਾਮ ਹੁੰਦੇ ਹੀ ਘਰ ਦੀ ਕੱਢੀ ਦਾਰੂ ਦਾ ਦੌਰ ਸ਼ੁਰੂ ਹੋ ਜਾਂਦਾ। ਸਾਡਾ ਇੱਕ ਸੀਰੀ ਹੁੰਦਾ ਸੀ ਪਿੰਦੀ, ਉਹ ਘਰ ਦੀ ਦਾਰੂ ਕੱਢਦਾ ਸੀ। ਉਹਦਾ ਬਚਪਨ 'ਚ ਭਲਵਾਨ ਬਣਨ ਦਾ ਸੁਪਨਾ ਸੀ, ਪਰ ਘਰ ਦੀਆਂ ਤੰਗੀਆਂ ਤੋਸ਼ੀਆਂ ਗਰੀਬੀਆਂ ਨੇ ਉਹਦਾ ਭਲਵਾਨ ਬਣਨ ਦਾ ਸੁਪਨਾ ਖੋਹ ਲਿਆ। ਹੁਣ ਜਦੋਂ ਵੀ ਪਿੰਦੀ ਦਾਰੂ ਨਾਲ ਡੱਕ ਲੈਂਦਾ ਤੇ ਆਪਦੀ ਝੂਠੀ ਭਲਵਾਨੀ ਦੀਆਂ ਝੂਠੀਆਂ ਗੱਲਾਂ ਐ ਮਸਾਲੇ ਲਾ ਲਾ ਕੇ ਦੱਸਦਾ।
ਓ ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀਆਂ, ਓ ਬੁੜਾ ਪਿਆ ਬਿਮਾਰ ਬੁੜੀ ਦੀ ਤਿਆਰੀਆਂ,
ਓ ਬੱਲੇ ਚਾਚਾ, ਓ ਯਾਰ ਚਾਚਾ ਬੁੜੀ ਨੂੰ ਦਵਾਈ ਦਵਾਓ ਫਿਰ।
ਸ਼ੇਰਾ ਮਹਿੰਗਾਈ ਬਾਹਲੀ ਆ, ਲਾਜ ਵਸੋਂ ਹੀ ਬਾਹਰ ਹੋਏ ਪਏ ਆ।
ਓ ਯਾਰ ਇਹ ਸਾਰਾ ਕੁਝ ਛੱਡ, ਤੂੰ ਆਪਦੀ ਭਲਵਾਨੀ ਵੇਲੇ ਦੀ ਕੋਈ ਗੱਲ ਸੁਣਾ।
ਲੈ ਗੁਰਮੇਲ ਸਿੰਘ ਭਲਵਾਨੀ ਵੇਲੇ ਨਹੀਂ ਸੁਣ ਮਿੱਤਰਾ, ਕੇਰਾਂ ਨਾ ਆਪਣੇ ਪਿੰਡ ਲੱਗੀ ਛਿੰਝ, ਆ ਜਿੱਥੇ ਭਲਵਾਨ ਘੁਲਦੇ ਹੁੰਦੇ ਆ।
ਆਉਣ ਦੇ। ਛਿੰਝ ਮਤਲਬ? ਅੱਛਾ ਅੱਛਾ ਅੱਛਾ, ਫੇਰ?
ਫੇਰ ਕੀ ਮਿੱਤਰਾ, ਉੱਥੇ ਆ ਗਿਆ ਮਹਾਰਾਜ ਵਾਲਾ ਕੋਚੀ ਪਹਿਲਵਾਨ।
ਕੋਚੀ।
ਹੌਲੀ ਬੋਲ ਯਾਰ, ਵੱਡਾ ਬੰਦਾ।
ਫੇਰ?
ਫੇਰ ਕੀ ਮਿੱਤਰਾ, ਕੋਚੀ ਨੇ ਕਰਤੀ ਆਪਣੇ ਪਿੰਡ ਤੇ ਝੰਡੀ, ਬੜਾ ਤਕੜਾ, ਵੀ ਜਿਹਨੇ ਮੇਰੇ ਨਾਲ ਘੋਲ ਕਲਈਆ ਕਰਨਾ ਇੱਧਰ ਆ ਜਾਓ ਮਾੜੇ ਜਿਹੇ।
ਤਕੜਾ ਕੰਮ। ਫੇਰ? ਫੇਰ?
ਫੇਰ ਕੀ ਆ, ਪਿੰਡ ਦੇ ਕੁਛ ਸਿਆਣੇ ਬਜ਼ੁਰਗ ਮੋਤਵਾਰ ਬੰਦੇ ਮੇਰੇ ਕੋਲੇ ਆ ਗਏ, ਮੈਨੂੰ ਕਹਿੰਦੇ ਚੱਲ ਪਿੰਦੀ, ਚੱਲ ਪਿੰਦੀ।
ਅੱਛਾ। ਚਾਚਾ ਬਿੰਦੀ ਚੱਲਿਆ ਫਿਰ?
ਨਾ ਪਿੰਦੀ ਚੱਲਣ ਨੂੰ ਪਟਾਕਾ ਸੀ।
ਫੇਰ?
ਫੇਰ ਕੀ ਸ਼ੇਰਾ, ਪਿੰਡ ਦੀ ਇੱਜ਼ਤ ਦਾ ਸਵਾਲ ਸੀ, ਮੈਨੂੰ ਚੜੀ ਗਰਮੀ, ਮੇਰੇ ਡੌਲੇ ਫਰਕੇ,
ਹਾਂ ਹਾਂ, ਇੱਥੇ। ਚਾਚਾ ਸੱਚੋ ਸੱਚ ਦੱਸ, ਡੌਲੇ ਫਰਕੇ ਸੀ ਕੰਬੇ ਸੀ?
ਡੌਲੇ ਫਰਕੇ ਸੀ ਗੁਰਮੇਲ ਸਿਆਂ।
ਫੇਰ?
ਗੁਰਮੇਲ ਸਿਆਂ ਮੈਂ ਮਾਰੀ ਚਾਦਰੀ ਜੀ ਆਊ ਵਗਾ ਕੇ, ਮੈਂ ਮਾਰੀ ਖੜੇ ਛਾਲ, ਕੋਚੀ ਨੂੰ ਫੜਿਆ ਬਗਲਾਂ ਤੋਂ, ਦੋ ਵਾਰੀ ਇੱਧਰ ਮਾਰਿਆ, ਦੋ ਵਾਰੀ ਘੁਮਾ ਕੇ ਇੱਧਰ ਮਾਰਿਆ।
ਬੱਲੇ। ਇੱਥੇ। ਓਏ। ਹਾਂ, ਫੇਰ?
ਫੇਰ ਕੀ, ਕੋਚੀ ਨੇ ਬੰਨ੍ਹਤੇ ਹੱਥ, ਕਹਿੰਦਾ ਅੱਜ ਛੱਡ ਦੇ ਪਿੰਦੀ, ਗਾਂਹ ਨੂੰ ਪਹਿਲਵਾਨੀ ਨਹੀਂ ਕਰਦਾ।
ਹਾਂ, ਫੇਰ ਚਾਚਾ?
ਫੇਰ ਕੀ, ਉਹ ਦਿਨ ਗਿਆ ਸ਼ੇਰਾ, ਕੋਚੀ ਮੋਗੇ ਜ਼ਿਲ੍ਹੇ ਦੇ ਨੇੜੇ ਤੇੜੇ ਨਹੀਂ ਦਿਸਿਆ।
ਹਾਂ ਹਾਂ, ਲੈ ਚਾਚਾ ਤੂੰ ਉਹਨੂੰ ਟੱਕਰਤਾ, ਉਹਨੇ ਕਦਾ ਦਿਖਣਾ ਸੀ?
ਹੋਰ ਕੀ ਗੁਰਮੇਲ ਸਿੰਘ, ਆਪਾਂ ਤੈਨੂੰ ਬਣਾਉਣਾ ਪਹਿਲਵਾਨ।
ਮੈਨੂੰ
ਹਾਂ, ਗੁਰਮੇਲ ਸਿੰਘ ਗੇਲਾ ਪਿੰਦੀ ਪਹਿਲਵਾਨ ਦਾ ਚੇਲਾ।
ਪਿੰਦੀ ਭਲਵਾਨ ਦਾ ਚੇਲਾ। ਠੀਕ ਆ ਚਾਚਾ, ਠੀਕ ਆ, ਚੰਗਾ।
ਠੀਕ ਆ, ਚੱਲਦਾ ਮੈਂ।
ਇਹ ਜੋ ਪਿੰਦੀ ਸੀ ਨਾ, ਇਹ ਨਸ਼ੇ ਬਹੁਤ ਕਰਦਾ ਸੀ। ਇਹਦੇ ਨਸ਼ਿਆਂ ਤੋਂ ਤੰਗ ਆ ਕੇ ਇਹਦੇ ਘਰ ਵਾਲੀ ਕਿਸੇ ਦਾਨੀ ਦਲਾਲ ਨਾਲ ਨੱਸ ਗਈ। ਹੁਣ ਘਰ ਵਾਲੀ ਦੇ ਜਾਣ ਤੋਂ ਬਾਅਦ ਇਹ ਸਿੱਧੇ ਚਾਚੇ ਦੇ ਕੋਠੇ 'ਚ ਡਿੱਗਿਆ ਰਹਿੰਦਾ ਤੇ ਸਿੱਧਾ ਚਾਚਾ ਛੜਾ ਸੀ, ਪਿੰਡ ਵਿੱਚ ਰੱਸੀਆਂ ਵੱਟਣ ਦਾ ਕੰਮ ਕਰਦਾ ਸੀ। ਹੁਣ ਜਦੋਂ ਵੀ ਪਿੰਦੀ ਦੇ ਦਿਮਾਗ ਨੂੰ ਦਾਰੂ ਚੜ ਜਾਂਦੀ ਤਾਂ ਉਹ ਚਾਚੇ ਕੋਲੇ ਆ ਕੇ ਬੋਲ ਮਾਰਨ ਲੱਗ ਜਾਂਦਾ।
ਓ ਚਾਚਾ, ਲੋਕੀ ਕਹਿੰਦੇ ਆ ਸਿੱਧੇ ਚਾਚੇ ਦੀਆਂ ਸਿੱਧੀਆਂ ਪੈਂਦੀਆਂ ਯਾਰ, ਕੋਈ ਐਸੀ ਰੱਸੀ ਵੱਟ ਚਾਚਾ ਜਿਹਦੇ ਨਾਲ ਮੇਰਾ ਖਿਲਰਿਆ ਘਰ ਵੱਜ ਜੇ, ਕੋਈ ਐਸੀ ਰੱਸੀ ਵੱਟ ਚਾਚਾ।
ਉਹ ਪਿੰਦੀ, ਹੋ ਇਹਨਾਂ ਰੱਸੀਆਂ ਨਾਲ ਤਾਂ ਪੁੱਤ ਮੰਜਾ ਨਹੀਂ ਬੰਨਿਆ ਜਾਂਦਾ, ਤੇਰਾ ਖਿਲਰਿਆ ਘਰ ਕਿੱਥੋਂ ਬੰਨ ਦੇਣਗੀਆਂ? ਹੋ ਘਰ ਬੰਨਣ ਵਾਲੀਆਂ ਰੱਸੀਆਂ ਤਾਂ ਕੋਈ ਹੋਰ ਹੀ ਹੁੰਦੀਆਂ ਨੇ, ਹੋਰ ਰੱਸੀਆਂ ਤਾਂ ਪੁੱਤ ਕੋਈ ਹੋਰ ਹੀ ਹੁੰਦੀਆਂ ਨੇ। ਤਾਂ ਪੁੱਤ ਕੋਈ
ਪਿੰਦੀ ਦਾਨੀ ਦਲਾਲ ਨੂੰ ਕੁੱਤਾ ਸਮਝਦਾ ਸੀ ਤੇ ਹਰ ਕੁੱਤੇ ਨੂੰ ਦਾਨੀ ਦਲਾਲ। ਹੁਣ ਜਦੋਂ ਵੀ ਉਹ ਕਿਸੇ ਕੁੱਤੇ ਨੂੰ ਵੇਖ ਲੈਂਦਾ ਤਾਂ ਅਲੀ ਅਲੀ ਕਰਕੇ ਉਹਦੇ ਮਗਰ ਪੈ ਜਾਂਦਾ।
ਗਿਲਿਆ ਗਿਲਿਆ, ਉਹ ਜਾਂਦਾ ਦਾਨੀ ਕੁੱਤਾ, ਉਹ ਜਾਂਦਾ ਦਾਨੀ ਕੁੱਤਾ।
ਹਾਂ ਚਾਚਾ। ਕਿੱਥੇ ਕਿੱਥੇ? ਓਏ ਓ ਚਾਚਾ ਓਏ। ਇੱਕ ਦਿਨ ਜਦੋਂ ਮੈਂ ਰਾਤ ਦੀ ਦਾਰੂ ਦਾ ਟੁੱਟਿਆ ਸਿੱਧੇ ਚਾਚੇ ਦੇ ਕੋਠੇ ਪਹੁੰਚਿਆ ਤਾਂ ਉੱਚੀ ਉੱਚੀ ਰੋਈ ਜਾਂਦਾ ਸੀ।
ਆ ਲੁੱਟੇ ਗਏ ਗਏ ਨੇ ਪੁੱਤ, ਆਪਾਂ ਬਰਬਾਦ ਹੋ ਗਏ।
ਓਏ ਕੀ ਹੋ ਗਿਆ? ਉਹ ਗੱਲ ਕੀ ਹੋਈ?
ਉਹ ਪੁੱਤ, ਆਪਾਂ ਨੂੰ ਪਿੰਦੀ ਆਪਾਂ ਨੂੰ ਇਕੱਲੇ ਛੱਡ ਗਿਆ।
ਉਹ ਕੀ ਕਹੀ ਜਾਂਦਾ ਯਾਰ?
ਹੋ ਰਾਤ ਕੁੱਤਿਆਂ ਮਗਰ ਭੱਜਿਆ ਜਾਂਦਾ, ਖੂਹ ਚ ਡੱਕ ਕੁੱਤੇ ਦੀ ਮੌਤ ਮਰ ਗਿਆ ਆਪਣਾ ਪਿੰਦੀ।
ਚਾਚਾ ਆਪਾਂ ਇਕੱਲੇ ਰਹਿ ਗਏ ਓਏ, ਆਪਾਂ ਇਕੱਲੇ ਰਹਿ ਗਏ ਓਏ।
ਆਪਾਂ ਲੁੱਟੇ ਗਏ, ਆਪਾਂ ਬਰਬਾਦ ਹੋ ਗਏ ਆਪਾਂ।
ਪਿੰਦੀ ਦੀ ਮੌਤ ਤੋਂ ਬਾਅਦ ਅਸੀਂ ਹੋਰ ਨਸ਼ੇ ਕਰਨੇ ਸ਼ੁਰੂ ਕਰ ਦਿੱਤੇ। ਜਦੋਂ ਸਵੇਰ ਉੱਠਿਆ ਨਾ ਜਾਂਦਾ ਤਾਂ ਭੋਰਾ ਭੋਰਾ ਫੀਮ ਦਾ ਖਾ ਲੈਂਦੇ। ਫੀਮ ਮੇਰੇ ਹੱਡਾਂ ਵਿੱਚ ਰਚਣੀ ਸ਼ੁਰੂ ਹੋ ਗਈ ਤੇ ਉਧਰ ਮੇਰੇ ਘਰੇ ਮੇਰੇ ਵਿਆਹ ਦੀਆਂ ਗੱਲਾਂ ਚੱਲੀਆਂ, ਪਰ ਮੇਰੇ ਵਰਗੇ ਨਸ਼ੇੜੀ ਨੂੰ ਕੋਈ ਰਿਸ਼ਤਾ ਕਰਨ ਨੂੰ ਰਾਜੀ ਨਹੀਂ ਸੀ। ਮੇਰੀ ਮਾਂ ਜੀਆਂ ਜੀਆਂ ਦੀਆਂ ਮਿੰਨਤਾਂ ਕਰਦੀ ਫਿਰਦੀ।
ਨੀ ਮਿੰਦੋ, ਸਾਕ ਕਰਾ ਨੀ ਮੇਰੇ ਪੁੱਤ ਨੂੰ। ਨੀ ਸੁੱਖ ਨਾ ਇੰਨੀ ਪੈਲੀ ਆ, ਕੁੜੀ ਤਾਂ ਰਾਜ ਕਰੂਗੀ ਰਾਜ। ਨੀ ਜੀਤੋ, ਤੂੰ ਜਾ ਭਾਈ ਆਪਦੇ ਪੇਕੀ, ਲਿਆ ਮੇਰੇ ਗੇਲੇ ਨੂੰ ਸਾਕ। ਨੀ ਭੈਣੇ, ਕੁੜੀ ਤਾਂ ਇੰਨੀ ਚੰਗੀ ਹੋਵੇ, ਸਾਡਾ ਸਾਰਾ ਘਰ-ਬਾਰ ਸਾਂਭ ਲਿਆ ਕੇ, ਮੈਂ ਤਾਂ ਸਾਰਾ ਕੁਛ ਉਹਦੇ ਨਾਂ ਕਰ ਦੂੰ। ਠੀਕ ਆ ਨਾ ਭੈਣੇ? ਚੰਗਾ ਭੈਣੇ, ਮੈਂ ਹੁਣ ਚੱਲਦੀ ਆ। ਕੁੜੀ ਮੈਨੂੰ ਇਹੋ ਜੀ ਚਾਹੀਦੀ ਆ ਜਿਹੜੀ ਸਾਰੇ ਘਰ ਦਾ ਕੰਮ ਧੰਦਾ ਕਰੇ ਤੇ ਘਰ-ਬਾਰ ਸਾਂਭ ਲੇ। ਚੰਗਾ ਭੈਣੇ, ਮੈਂ ਹੁਣ ਚੱਲਦੀ ਆ।
ਆਖਰ ਮੇਰੀ ਬੇਬੇ ਦੀਆਂ ਆਸਾਂ ਨੂੰ ਬੂਰ ਪੈ ਹੀ ਗਿਆ। ਇੱਕ ਵਿਚੋਲਾ ਸਾਡੇ ਘਰੇ ਰਿਸ਼ਤਾ ਲੈ ਹੀ ਆਇਆ। ਜਿਸ ਦਿਨ ਕੁੜੀ ਵਾਲੇ ਮੈਨੂੰ ਵੇਖਣ ਆਏ, ਮੈਂ ਘਰੇ ਨਹੀਂ ਸੀ। ਮੈਂ ਦਾਰੂ ਦਾ ਡੱਕਿਆ ਸਿੱਧੇ ਚਾਚੇ ਦੇ ਕੋਠੇ 'ਚ ਡਿੱਗਿਆ ਪਿਆ ਸੀ। ਪਰ ਕੁੜੀ ਵਾਲਿਆਂ ਨੇ ਮੈਨੂੰ ਨਹੀਂ ਵੇਖਿਆ, ਉਹਨਾਂ ਨੇ ਮੇਰੀ ਜ਼ਮੀਨ ਵੇਖੀ, ਮੇਰੀ ਜਾਇਦਾਦ ਵੇਖੀ। ਜਿਹੜਾ ਕੁਛ ਅਸੀਂ ਅੱਜ ਕੱਲ੍ਹ ਆਮ ਹੀ ਕਰਦੇ ਹਾਂ। ਅਸੀਂ ਇਹ ਨਹੀਂ ਵੇਖਦੇ ਕਿ ਮੁੰਡੇ ਦਾ ਪਿਛੋਕੜ ਕੀ ਆ, ਅਸੀਂ ਇਹ ਨਹੀਂ ਵੇਖਦੇ ਕਿ ਮੁੰਡੇ ਦੇ ਟੈਸਟ ਕਰਾ ਲਈਏ, ਬਸ ਵਿਆਹ ਦਿੰਨੇ ਆ ਆਪਣੀਆਂ ਧੀਆਂ, ਆਪਣੀਆਂ ਭੈਣਾਂ ਜ਼ਮੀਨਾਂ ਦੇ ਲਾਲਚਾਂ ਨੂੰ, ਵਿਦੇਸ਼ਾਂ ਦੇ ਲਾਲਚਾਂ ਨੂੰ, ਜਿਹਦਾ ਸੰਤਾਪ ਉਹ ਸਾਰੀ ਜ਼ਿੰਦਗੀ ਭੋਗਦੀਆਂ।
ਐਵੇਂ ਐਮਏ ਪਾਸ ਸ਼ਿੰਦਰ ਦਾ ਰਿਸ਼ਤਾ ਮੇਰੇ ਵਰਗੇ ਨਸ਼ੇੜੀ ਨਾਲ ਕਰ ਦਿੱਤਾ। ਪਹਿਲੋਂ ਪਹਿਲ ਮੇਰੇ ਘਰਦਿਆਂ ਨੂੰ ਲੱਗਿਆ ਕਿ ਵਿਆਹ ਪਿੱਛੋਂ ਮੇਰੀਆਂ ਆਦਤਾਂ ਸੁਧਰ ਜਾਣਗੀਆਂ, ਪਰ ਨਹੀਂ, ਹੁਣ ਤਾਂ ਮੈਂ ਰੋਜ਼ ਦਾਰੂ ਪੀਂਦਾ, ਰੋਜ਼ ਨਸ਼ੇ ਕਰਦਾ ਤੇ ਸ਼ਿੰਦਰ ਦੀ ਕੁੱਟਮਾਰ ਕਰਦਾ। ਆਖਰ ਉਹਦੇ ਵੀ ਸਬਰ ਦਾ ਬੰਨ ਟੁੱਟ ਗਿਆ।
ਮਾਰ ਮੈਨੂੰ, ਹੋਰ ਮਾਰ ਮੇਰੀਆਂ, ਜਾਨੋਂ ਹੀ ਮਾਰ ਦੇ। ਦੁੱਖ ਤਾਂ ਮੈਨੂੰ ਇਸ ਗੱਲ ਦਾ, ਮੇਰੇ ਮਾਪਿਆਂ ਨੇ ਮੇਰਾ ਰਿਸ਼ਤਾ ਤੈਨੂੰ ਨਹੀਂ ਤੇਰੀ ਜ਼ਮੀਨ ਨੂੰ ਕੀਤਾ। ਮੇਰੀ ਮਾਂ ਕਿਹਾ ਕਰਦੀ ਸੀ, ਪੁੱਤ ਪਤੀ ਤਾਂ ਰੱਬ ਦਾ ਰੂਪ ਹੁੰਦਾ, ਉਹਦੀ ਸੇਵਾ ਕਰੀਦੀ ਆ। ਮੈਂ ਪੁੱਛਦੀ ਆ ਨੀ ਮਾਂ, ਇਹੋ ਜਿਹਾ ਹੁੰਦਾ ਰੱਬ? ਵੇ ਰੱਬਾ, ਜੇ ਇਹੀ ਤੇਰਾ ਰੂਪ ਆ ਤਾਂ ਥੱਕਦੀ ਆ ਮੈਂ ਤੇਰੇ ਰੂਪ ਤੇ। ਥੂ।
ਮੈਨੂੰ ਲੱਗਦਾ ਸੀ ਕਿ ਸ਼ਿੰਦਰ ਰੱਬ ਤੇ ਨਹੀਂ ਮੇਰੇ ਤੇ ਥੁੱਕਿਆ ਕਰਦੀ ਆ, ਪਰ ਮੇਰੀ ਮਾਂ ਨੂੰ ਤਾਂ ਉਹ ਦੇਵੀ ਲੱਗਦੀ ਸੀ, ਦੇਵੀ। ਉਹ ਤਾਂ ਉਹਦੀਆਂ ਤਾਰੀਫਾਂ ਕਰਦੀ ਨਾ ਥੱਕਦੀ।
ਸਿੰਦਰ ਤਾਂ ਮੇਰੀ ਧੀ ਆ ਭਾਈ ਧੀ, ਮੇਰੀ ਨੂੰਹ ਨੀ ਜਿਹੜੀ ਮੇਰਾ ਘਰ-ਬਾਰ ਸਾਂਭੀ ਬੈਠੀ ਆ। ਜੇ ਕੋਈ ਹੋਰ ਹੁੰਦੀ ਤਾਂ ਕਦੋਂ ਦੀ ਛੱਡ ਛਡਾ ਜਾਂਦੀ। ਸਿੰਦਰ ਤਾਂ ਮੇਰੀ ਧੀ ਆ ਭਾਈ ਧੀ, ਮੇਰੀ ਨੂੰਹ ਨੀ।
ਤੇ ਉਸ ਦਿਨ ਮੇਰੀ ਮਾਂ ਕਿੰਨਾ ਖੁਸ਼ ਹੋਈ ਸੀ ਜਦੋਂ ਉਹਨੂੰ ਪਤਾ ਲੱਗਾ ਸੀ ਕਿ ਸ਼ਿੰਦਰ ਦੀ ਕੁੱਖ 'ਚ ਇੱਕ ਰੂੰਬਲ ਫੁੱਟੀ ਆ। ਮੈਂ ਵੀ ਕਿੰਨਾ ਖੁਸ਼। ਮੈਂ ਇਹ ਖੁਸ਼ਖਬਰੀ ਜਾ ਕੇ ਸਿੱਧੇ ਚਾਚੇ ਨੂੰ ਦੱਸੀ। ਓ ਚਾਚਾ ਓਏ, ਓ ਚਾਚਾ, ਓ ਚਾਚਾ, ਓ ਖੁਸ਼ਖਬਰੀ ਆ, ਖੁਸ਼ਖਬਰੀ।
ਹੈਂ? ਹਾਂ,
ਤੇ ਸਿਆਲ ਮੈਂ ਤੈਨੂੰ ਬਣਾ ਦੇਣਾ ਬਾਬਾ ਤੇ ਮੈਂ ਬਣ ਜਾਣਾ ਪਾਪਾ।
ਵਾਹ ਬਈ ਪੁੱਤ, ਗੱਲ ਤਾਂ ਬੜੀ ਖੁਸ਼ੀ ਦੀ ਹੈ। ਤੂੰ ਬਣਿਆ ਪਾਪਾ ਤਾਂ ਮੈਨੂੰ ਬਣਾ ਦੇਣਾ ਤੂੰ ਬਾਬਾ।
ਤੇ ਹੋਰ,
ਪਰ ਮੇਰੀ ਇੱਕ ਗੱਲ ਦਾ ਧਿਆਨ ਰੱਖੀ, ਖਾਨਦਾਨ ਚ ਪਹਿਲਾਂ ਮੁੰਡਾ ਹੋਣਾ ਲਾਜ਼ਮੀ ਆ। ਹਾਂ, ਮੈਂ ਤਾਂ ਤੈਨੂੰ ਇਹੀ ਕਹਿਣਾ, ਸ਼ਹਿਰ ਚਲਾ ਜਾ ਤੇ ਟੈਸਟ ਕਰਾ ਲਾ। ਜਾ ਸ਼ਹਿਰ ਚਲਾ ਜਾ, ਮੇਰੀ ਤਾਂ ਤੈਨੂੰ ਇਹ ਰਾਏ ਆ। ਤੇ ਜੇ ਹੋਈ ਕਿਤੇ ਕੁੜੀ ਤੇ ਕੋਈ ਲੋੜ ਨਹੀਂ ਆ ਰੱਖਣ ਦੀ। ਚੰਗਾ, ਸ਼ਹਿਰ ਚਲਾ ਜਾ ਤੇ ਟੈਸਟ ਕਰਾ ਲਾ।
ਮੈਨੂੰ ਸਿੱਧੇ ਚਾਚੇ ਦੀ ਗੱਲ ਠੀਕ ਲੱਗੀ। ਮੈਂ ਘਰੇ ਆਉਣ ਸਾਰ ਸ਼ਿੰਦਰ ਨੂੰ ਸ਼ਹਿਰ ਜਾਣ ਲਈ ਤਿਆਰ ਹੋਣ ਲਈ ਕਿਹਾ। ਓ ਸ਼ਿੰਦਰੇ, ਓ ਸ਼ਿੰਦਰੇ, ਉਹ ਤਿਆਰ ਹੋ ਜਾ, ਆਪਾਂ ਸ਼ਹਿਰ ਜਾਣਾ।
ਸ਼ਹਿਰ? ਇਸ ਵੇਲੇ ਸ਼ਹਿਰ ਕੀ ਲੈਣ ਜਾਣਾ?
ਉਹ ਤੇਰੇ ਟੈਸਟ ਜੇ ਕਰਾਉਣੇ ਆ ਤਾਂ ਜਾਣਾ।
ਪਰ ਮੇਰੇ ਕਾਹਦੇ ਟੈਸਟ? ਮੈਂ ਤਾਂ ਬਿਲਕੁਲ ਠੀਕ ਆ।
ਓਏ ਤੇਰੇ ਟੈਸਟ ਇਸ ਲਈ ਕਰਾਉਣੇ ਆ ਵੀ ਆਪਾਂ ਦੇਖਣਾ, ਜੇ ਤਾਂ ਹੋਇਆ ਮੁੰਡਾ ਤਾਂ ਰੱਖ ਲਾਂਗੇ ਤੇ ਜੇ ਹੋਈ ਕੁੜੀ ਤਾਂ ਕੋਈ ਲੋੜ ਨਹੀਂ ਰੱਖਣ ਦੀ।
ਇਹ ਕੀ ਕਹਿ ਰਹੇ ਹੋ? ਇਹ ਬਿਲਕੁਲ ਗਲਤ ਹੈ।
ਉਹ ਕੀ ਸਹੀ ਆ ਕੀ ਗਲਤ ਆ, ਤੇਰੇ ਨਾਲੋਂ ਜ਼ਿਆਦਾ ਪਤਾ ਮੈਨੂੰ। ਬੜੀਆਂ ਗੱਲਾਂ ਨਾ ਸੁਣਾ।
ਪਰ ਕੀ ਫਰਕ ਪੈਂਦਾ ਮੁੰਡਾ ਹੋਵੇ ਜਾਂ ਕੁੜੀ?
ਨਾ ਫਰਕ ਕਿਉਂ ਨਹੀਂ ਪੈਂਦਾ? ਇੰਨੀ ਜ਼ਮੀਨ ਆ, ਇੰਨੀ ਜਾਇਦਾਦ ਆ, ਨਾ ਸਾਂਭਣ ਵਾਸਤੇ ਕੋਈ ਤਾਂ ਵਾਰਸ ਚਾਹੀਦਾ। ਜਾ ਤਿਆਰ ਹੋ ਜਾ। ਸ਼ਿੰਦਰ ਡਰਦੀ ਮਾਰੀ ਮੇਰੇ ਨਾਲ ਸ਼ਹਿਰ ਆ ਗਈ। ਸ਼ਹਿਰ ਡਾਕਟਰ ਨੇ ਟੈਸਟ ਕੀਤੇ ਤਾਂ ਉਹੀ ਹੋਇਆ ਜਿਸ ਦਾ ਡਰ ਸੀ। ਸ਼ਿੰਦਰ ਦੀ ਕੁੱਖ ਵਿੱਚ ਪਲਣ ਵਾਲੀ ਇੱਕ ਬੱਚੀ ਸੀ। ਮੈਂ ਬਿਨਾਂ ਕਿਸੇ ਦੇਰੀ ਦੇ ਡਾਕਟਰ ਨੂੰ ਪੈਸੇ ਦਿੱਤੇ ਤੇ ਉਹ ਬੱਚੀ ਦਾ ਕੁੱਖ 'ਚ ਹੀ ਕਤਲ ਕਰਵਾ ਦਿੱਤਾ, ਜਿਹਦਾ ਸੰਤਾਪ ਮੈਂ ਅੱਜ ਤੱਕ ਭੋਗ ਰਿਹਾ। ਸ਼ਿੰਦਰ ਫੇਰ ਕਦੇ ਮਾਂ ਨਹੀਂ ਬਣ ਸਕੀ। ਮੇਰੀ ਰਾਤਾਂ ਦੀ ਨੀਂਦ ਉੱਡ ਗਈ। ਜੇ ਮੇਰੀ ਅੱਖ ਲੱਗ ਵੀ ਜਾਂਦੀ ਤਾਂ ਮੈਨੂੰ ਉਹ ਭੋਰਾ ਭਰ ਜਵਾਕੜੀ ਲਾਹਨਤਾਂ ਪਾਉਂਦੀ ਨਜ਼ਰ ਆਉਂਦੀ।
ਪਾਪਾ ਜੀ, ਤੁਸੀਂ ਮੈਨੂੰ ਇਹ ਦੁਨੀਆ ਕਿਉਂ ਨਹੀਂ ਵੇਖਣ ਦਿੱਤੀ? ਪਾਪਾ ਜੀ, ਮੈਂ ਇਹ ਦੁਨੀਆ ਵੇਖਣੀ ਸੀ, ਤੁਹਾਡਾ ਨਾਮ ਰੌਸ਼ਨ ਕਰਨਾ ਸੀ। ਤੁਸੀਂ ਮੈਨੂੰ ਇਹ ਦੁਨੀਆ ਕਿਉਂ ਨਹੀਂ ਵੇਖਣ ਦਿੱਤੀ ਪਾਪਾ ਜੀ?
ਮੇਰੀ ਮਾਂ ਦਾ ਤਾਂ ਜਿਵੇਂ ਆਖਰੀ ਸਹਾਰਾ ਹੀ ਖੁੱਸ ਗਿਆ ਹੋਵੇ। ਇੱਕ ਸਿੰਦਰ ਹੀ ਤਾਂ ਉਹਦਾ ਆਖਰੀ ਸਹਾਰਾ ਸੀ। ਤੇ ਉਧਰ ਦੁੱਖਾਂ ਦਾ ਮਾਰਿਆ ਬਾਪੂ ਵੀ ਬਿਮਾਰ ਰਹਿਣ ਲੱਗਾ। ਜ਼ਮੀਨ ਉਹਨੇ ਸਾਰੀ ਠੇਕੇ ਤੇ ਦੇ ਦਿੱਤੀ। ਹੁਣ ਠੇਕੇ ਦੇ ਜਿੰਨੇ ਪੈਸੇ ਆਉਂਦੇ, ਮੈਂ ਤੇ ਮੇਰਾ ਛੋਟਾ ਭਰਾ ਲਾਲੀ ਲੜ ਝਗੜ ਕੇ ਲੈ ਜਾਂਦੇ, ਨਸ਼ੇ ਕਰ ਲੈਂਦੇ। ਤੇ ਇੱਕ ਦਿਨ ਅਜਿਹਾ ਵੀ ਆਇਆ ਜਦੋਂ ਸਾਡੀ ਜੇਬ 'ਚ ਪੈਸੇ ਮੁੱਕ ਗਏ ਤੇ ਅਸੀਂ ਬਾਪੂ ਤੋਂ ਜ਼ਮੀਨ ਦੀ ਮੰਗ ਕਰਨ ਲੱਗੇ। ਉਹ ਦੇਖੋ ਬਾਪੂ, ਉਹ ਤੇਰਾ ਕੋਈ ਪਤਾ ਨਹੀਂ ਕਦੋਂ ਪਟਾਕਾ ਪੈ ਜੇ ਹੈ। ਉਹ ਜ਼ਮੀਨ ਸਾਡੇ ਨਾਂ ਕਰਾ ਦੇ, ਨਾਲੇ ਅਸੀਂ ਨਹੀਂ ਚਾਹੁੰਦੇ ਵੀ ਐਵੇਂ ਦੋਵੇਂ ਭਰਾ ਲੜ ਝਗੜ ਕੇ ਮਰਦੇ ਫਿਰਗੇ। ਕਿਉਂ ਲਾਲੀ?
ਠੀਕ ਆਖਦਾ ਬਾਈ। ਬੇਬੇ, ਮੈਂ ਤੈਨੂੰ ਕਿੰਨੇ ਵਾਰੀ ਸਮਝਾਇਆ ਕਿ ਕਹਦੇ ਬਾਪੂ ਨੂੰ ਸਾਡਾ ਬਣਦਾ ਹਿੱਸਾ ਸਾਨੂੰ ਦੇ ਦੇ, ਅਸੀਂ ਨੀ ਜਿਹੜੇ ਸ਼ਰੀਕ ਸਾਡੀ ਪੈਲੀ ਤੇ ਹਲ ਵਾਹੁਣ ਤੇ ਅਸੀਂ ਉਹਦੇ ਨਾਲ ਡਾਂਗੋ ਸੋਟੀ ਹੁੰਦੇ ਫਿਰੇ। ਹਾਂ, ਹਲੇ ਫੇਰ ਨਾ ਕੋਈ ਦੱਸਿਆ ਨਹੀਂ, ਮੈਂ ਬਾਹਰ ਜਾਣਾਗਾ। ਹਾਂ।
ਕਰਮਾਂ ਵਾਲਿਆ, ਕਰਦੇ ਜ਼ਮੀਨ ਇਹਨਾਂ ਦੇ ਨਾਂ, ਆਪੇ ਵਾਹੁਣਗੇ ਆਪੇ ਖਾਣਗੇ, ਆਪਾਂ ਰੱਖ ਕੇ ਕੀ ਕਰਾਉਣੀ ਆ? ਨਾਲੇ ਜੇ ਇਹ ਕੰਮ ਕਰਨਗੇ ਤਾਂ ਇਹਨਾਂ ਦਾ ਮਨ ਕਿਸੇ ਪਾਸੇ ਹੋਰ ਲੱਗੂ। ਤੂੰ ਕਰਦੇ ਜ਼ਮੀਨ ਇਹਨਾਂ ਦੇ ਨਾਂ, ਆਪਾਂ ਕੀ ਕਰਾਉਣੀ ਹੈ ਰੱਖ ਕੇ?
ਬਾਪੂ ਨੇ ਅਗਲੇ ਹੀ ਦਿਨ ਜ਼ਮੀਨ ਸਾਡੇ ਨਾਂ ਕਰਾ ਦਿੱਤੀ। ਹੁਣ ਮੇਰੇ ਤੇ ਲਾਲੀ ਦੇ ਰਸਤੇ ਬਿਲਕੁਲ ਸਾਫ਼ ਸੀ। ਸਾਡਾ ਆਉਣਾ ਜਾਣਾ ਪਿੰਡ ਦੇ ਕਰਨੈਲ ਵੈਲੀ ਨਾਲ ਵੱਧ ਗਿਆ। ਕਰਨੈਲ ਵੈਲੀ ਬਹੁਤ ਵੱਡਾ ਬਲੈਕੀਆ ਸੀ, ਆਲੇ ਦਾਲੇ ਦੇ ਪੱਚੀ ਪਿੰਡਾਂ 'ਚ ਫੀਮ ਵੇਚਦਾ ਸੀ। ਹੁਣ ਤਾਂ ਉਹ ਚਿੱਟਾ ਵੀ ਵੇਚਣ ਲੱਗ ਗਿਆ। ਹੁਣ ਜਦੋਂ ਵੀ ਮੈਨੂੰ ਤੋੜ ਲੱਗਦੀ ਤਾਂ ਮੈਂ ਸਿੱਧਾ ਕਰਨੈਲ ਵੈਲੀ ਕੋਲੇ ਜਾਂਦਾ। ਓ ਬਾਈ, ਓ ਬਾਈ ਕਰਨੈਲ ਓਏ, ਓ ਬਾਈ ਓਏ, ਓ ਬਾਈ, ਓ ਬਾਈ, ਵੀ ਭੁੱਕੀ ਡੋਡੇ ਜਿਹੜਾ ਕੁਛ ਹੈਗਾ ਦੇ ਦੇ ਬਾਈ ਓਏ।
ਓਏ ਛੋਟੇ ਵੀਰ ਗੁਰਮੇਲ, ਯਾਰ ਤੂੰ ਆ ਮਿੰਨਤਾਂ ਹੀ ਕਾਹਤੋਂ ਕਰਦਾ ਨਾ? ਨਾਲੇ ਆਪ ਹੀ ਤਾਂ ਤੂੰ ਕਹਿਣਾ ਹੁੰਨਾ ਵੀ ਬਈ ਜਿਹੜਾ ਪੈਸਾ ਨਾ ਹੱਥਾਂ ਦੀ ਮੈਲ ਆ, ਅੱਜ ਹੈ ਤੇ ਸਵੇਰ ਦਾ ਪਤਾ ਨਹੀਂ। ਓਏ ਨਾਲੇ ਰਹੀ ਗੱਲ ਫੀਮ ਭੁੱਕੀ ਤੇ ਚਿੱਟੇ ਦੀ, ਆਪਾਂ ਭਰ ਦਈਏ ਟਰੱਕ। ਆ ਫੜ, ਰਾਜਸਥਾਨੀ ਨਾਗਣੀ ਆ, ਰਾਜਸਥਾਨੀ ਨਾਗਣੀ। ਜੇ ਦਿਨੇ ਇੰਦਰ ਦੀਆਂ ਪਰੀਆਂ ਡਾਂਸ ਕਰਦੀਆਂ ਨਜ਼ਰ ਨਾ ਆਉਣ ਤੇ ਮੈਨੂੰ ਕਰਨੈਲ ਕੀ ਨੇ ਆਖਣਾ।
ਧੰਨਵਾਦ ਬਾਈ।
ਕਿਉਂ ਚੱਲਦਾ ਮੈਂ, ਹਿਸਾਬ ਨਾਲ ਲਈ।
ਠੀਕ ਆ ਬਾਈ। ਕਰਨੈਲ ਪਹਿਲੋਂ ਪਹਿਲ ਤਾਂ ਸਾਨੂੰ ਚਿੱਟਾ ਧਾਰਾ ਦਿੰਦਾ ਰਿਹਾ, ਫੀਮ ਧਾਰੀ ਦਿੰਦਾ ਰਿਹਾ, ਪਰ ਹੁਣ ਜਦੋਂ ਅਸੀਂ ਉਹਦੇ ਬਹੁਤ ਜ਼ਿਆਦਾ ਕਰਜ਼ਾਈ ਹੋ ਗਏ ਤਾਂ ਉਹਨੇ ਇੱਕ ਕੋਰੇ ਕਾਗਜ਼ ਤੇ ਸਾਡੇ ਤੋਂ ਅੰਗੂਠੇ ਲਵਾ ਲਏ। ਤੇ ਉਧਰ ਸ਼ਹਿਰ ਪੜ੍ਹਦਾ ਮੇਰਾ ਛੋਟਾ ਭਰਾ ਲਾਲੀ ਨਸ਼ਿਆਂ ਦਾ ਆਦੀ ਹੋ ਚੁੱਕਿਆ ਸੀ। ਦਾਰੂ ਤਾਂ ਉਹ ਰੋਜ਼ ਪੀਂਦਾ ਸੀ। ਕਾਲਜ ਜਾਣਾ ਉਸਨੇ ਬੰਦ ਕਰ ਦਿੱਤਾ। ਅਸੀਂ ਉਹਨੂੰ ਰੋਟੀ ਪਾਣੀ ਪੁੱਛਦੇ ਤਾਂ ਉਹ ਖਾਂਦਾ ਪੀਂਦਾ ਨਾ। ਤੇ ਇੱਕ ਦਿਨ ਪਤਾ ਲੱਗਾ ਕਿ ਉਹਨੇ ਘਰ ਵਿੱਚ ਹੀ ਨਸ਼ਿਆਂ ਵਾਲੇ ਟੀਕੇ ਰੱਖੇ ਹੋਏ ਆ। ਹੁਣ ਜਦੋਂ ਉਹਨੂੰ ਕੋਈ ਨਾਰ ਨਾ ਲੱਭਦੀ ਟੀਕਾ ਲਾਉਣ ਲਈ ਤਾਂ ਟੀਕਾ ਸਿੱਧਾ ਆਪਦੇ ਢਿੱਡ ਵਿੱਚ ਲਾ ਲੈਂਦਾ।
ਆ
ਲਾਲੀ ਦੀ
ਟੀਕਿਆਂ 'ਚ ਜਾ ਡੁੱਬਿਆ, ਨਸ਼ਿਆਂ 'ਚ ਜਾ ਡੁੱਬਿਆ, ਪੰਜ ਦਰਿਆ ਦਾ ਪਾਣੀ ਐ, ਤੁਹਾਡੇ ਪਿੰਡ ਦੀ ਕਹਾਣੀ ਐ, ਤੁਹਾਡੇ ਘਰ ਦੀ ਕਹਾਣੀ ਐ।
ਲਾਲੀ ਦੀ ਵਿਗੜਦੀ ਹਾਲਤ ਵੇਖ ਕੇ ਅਸੀਂ ਚੱਕ ਕੇ ਉਹਨੂੰ ਸ਼ਹਿਰ ਲੈ ਆਏ। ਸ਼ਾਇਦ ਡਾਕਟਰ ਨੇ ਟੈਸਟ ਕੀਤਾ ਤਾਂ ਪਤਾ ਲੱਗਾ ਕਿ ਲਾਲੀ ਹੁਣ ਨਵੀਂ ਜ਼ਿੰਦਗੀ ਵਸਾਉਣ ਦੇ ਕਾਬਲ ਨਹੀਂ ਸੀ, ਉਹ ਨਾਮਰਦ ਹੋ ਚੁੱਕਾ ਸੀ। ਜਦੋਂ ਮੇਰੀ ਮਾਂ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਹਸਪਤਾਲ 'ਚ ਹੀ ਪਾਗਲਾਂ ਵਾਂਗ ਕਰਨ ਲੱਗ ਗਈ।
ਇਹ ਮੇਰੇ ਲਾਲੀ ਦੀ ਰਿਪੋਰਟ ਨਹੀਂ, ਇਹ ਤਾਂ ਕਿਸੇ ਹੋਰ ਦੀ ਰਿਪੋਰਟ ਆ। ਮੈਂ ਆਪਣੇ ਲਾਲੀ ਦਾ ਵਿਆਹ ਕਰਨਾ ਸੀ, ਮੈਂ ਇਹਦੇ ਸਿਰ ਤੇ ਸਿਹਰਾ ਸਜਾਉਣਾ ਸੀ, ਮੈਂ ਤਾਂ ਇਹਦੇ ਬੱਚੇ ਖਿਡਾਉਣੇ ਸੀ। ਇਹ ਮੇਰੇ ਲਾਲੀ ਦੀ ਰਿਪੋਰਟ ਨਹੀਂ, ਇਹ ਕਿਸੇ ਹੋਰ ਦੀ ਰਿਪੋਰਟ ਆ, ਇਹ ਕਿਸੇ ਹੋਰ ਦੀ ਰਿਪੋਰਟ ਆ।
ਹਾਂ ਬੇਬੇ, ਹਾਂ, ਇਹ ਆਪਣੇ ਲਾਲੀ ਦੀ ਇਹ ਆਪਣੇ ਲਾਲੀ ਦੀ ਰਿਪੋਰਟ ਨਹੀਂ ਬੇਬੇ, ਇਹ ਕਿਸੇ ਹੋਰ ਦੀ ਰਿਪੋਰਟ ਆ। ਤੂੰ ਤਾਂ ਆਪਣੇ ਲਾਲੀ ਦਾ ਵਿਆਹ ਕਰਨਾ ਸੀ, ਤੂੰ ਤਾਂ ਉਹਦੇ ਸਿਰ ਤੇ ਸਿਹਰਾ ਸਜਾਉਣਾ ਸੀ ਬੇਬੇ।
ਨੀ ਮਾਏ ਮੇਰੇ ਦਰਦਾਂ ਦੀ ਮਹਿਰਮ ਤੂੰ, ਦਰਦਾਂ ਦੀ ਮਹਿਰਮ ਤੂੰ, ਇਹ ਦਰਦ ਕਹਾਣੀ ਐ, ਤੁਹਾਡੇ ਪਿੰਡ ਦੀ ਕਹਾਣੀ ਐ, ਤੁਹਾਡੇ ਘਰ ਦੀ ਕਹਾਣੀ ਐ।
ਸਾਡੀ ਬੇਬੇ ਸਾਨੂੰ ਛੱਡ ਕੇ ਜਾ ਚੁੱਕੀ ਸੀ ਤੇ ਬੇਬੇ ਦੀ ਮੌਤ ਤੋਂ ਬਾਅਦ ਬਾਪੂ ਤਾਂ ਜਿਵੇਂ ਜਿਉਂਦੇ ਜੀ ਹੀ ਮਰ ਗਿਆ ਹੋਵੇ, ਤੇ ਉਧਰ ਕਰਨੈਲ ਨਾਲ ਕੀਤੇ ਵਾਅਦੇ ਦੀ ਤਰੀਕ ਵੀ ਲੰਘ ਚੁੱਕੀ ਸੀ। ਉਹ ਰੋਜ਼ ਸਾਡੇ ਘਰੇ ਆਉਂਦਾ ਤੇ ਮੇਰੇ ਬਾਪੂ ਨੂੰ ਤਾਨੇ ਮਿਹਣੇ ਮਾਰਦਾ।
ਓ ਗੁਰਮੇਲ ਸਿਆਂ, ਮੈਂ ਕਿਹਾ ਸਤਿ ਸ੍ਰੀ ਅਕਾਲ ਬਾਈ ਪੰਜਾਬ ਸਿਆਂ। ਬਾਈ ਭਾਬੀ ਬਾਰੇ ਪਤਾ ਲੱਗਿਆ, ਕਹਿੰਦੇ ਹਸਪਤਾਲ 'ਚ ਹੀ ਦਮ ਤੋੜ ਗਈ। ਬਾਈ ਮੈਨੂੰ ਤਾਂ ਬਹੁਤ ਦੁੱਖ ਲੱਗਿਆ, ਪਰ ਬਾਈ ਤੇਰੇ ਦੋਨੇ ਮੁੰਡੇ ਆ ਨਾ, ਦੋਹੇ ਨਿਕੰਮੇ ਨਿਕਲੇ। ਮੈਂ ਬਥੇਰਾ ਸਮਝਾਇਆ, ਭਤੀਜ ਦਾਰੂ ਮਾੜੀ ਚੀਜ਼ ਆ, ਭਤੀਜ ਦਾਰੂ ਕੁੱਤੀ ਚੀਜ਼ ਆ। ਅਖੇ ਕਿੱਥੇ ਚਾਚਾ, ਨਾ ਚਾਚਾ, ਅਸੀਂ ਤਾਂ ਦਾਰੂ ਵਾਲੇ ਦੇ ਕੋਲ ਦੀ ਨਹੀਂ ਲੰਘਦੇ, ਆ ਚਿੱਟੇ ਵਾਲੇ ਟੀਕੇ ਲਾਈ ਗਏ। ਪਰ ਬਾਈ ਮੈਂ ਤੇਰੇ ਕੋਲ ਆਇਆ ਹੋਰ ਕੰਮ, ਤੇਰੇ ਦੋਨਾਂ ਮੁੰਡਿਆਂ ਨੇ ਨਾ ਜ਼ਮੀਨ ਵਾਲੀ ਸਾਰੀ ਕਾਗਜ਼ੀ ਕਾਰਵਾਈ ਜੀ ਕਰਾਤੀ ਆ ਮੇਰੇ ਨਾਲ। ਰਿਹਾ ਕੰਮ ਰਜਿਸਟਰੀ ਦਾ, ਤੂੰ ਇਹਨਾਂ ਦੇ ਨਾਲ ਕਰਾ ਦੇ, ਇਹਨਾਂ ਤੋਂ ਮੈਂ ਆਪੇ ਲੈ ਲੂੰ। ਘਰ ਦਾ ਘਰ ਆ ਬਾਈ, ਘਰੇ ਨਿਬੇੜ ਲੈਂਦੇ ਆ। ਹੈਂ, ਲਿਆਉਣਾ ਮੈਂ ਜੱਗੇ ਪਟਵਾਰੀ ਨੂੰ। ਚੱਲਦਾ ਬਾਈ ਮੈਂ, ਮੇਰਾ ਵੱਡਾ ਬਾਈ ਬਣ ਕੇ ਨਾ ਕੋਈ ਚਿੜੀ ਫਿੜੀ ਜਿਹੀ ਨਾ ਕਰੀ, ਠੀਕ ਆ? ਲਿਆਉਣਾ ਮੈਂ ਪਟਵਾਰੀ ਨੂੰ।
ਜਾ ਕਰਨੈਲ ਸਿਆਂ ਜਾ, ਲੈ ਆ ਪਟਵਾਰੀ ਨੂੰ ਤੇ ਕਰਾ ਲੈ ਜ਼ਮੀਨ ਦੀ ਰਜਿਸਟਰੀ ਆਪ ਦੇ ਨਾਂ। ਉਹ ਜ਼ਮੀਨ ਤਾਂ ਕਿਸਾਨ ਦੀ ਮਾਂ ਹੁੰਦੀ ਏ, ਮਾਂ। ਤੇ ਇਹਨਾਂ ਨਸ਼ੇੜੀਆਂ ਨੇ ਆਪਣੀ ਮਾਂ ਨੂੰ ਹੀ ਵੇਚ ਖਾਧਾ। ਲੱਖ ਲਾਹਨਤਾਂ ਪੰਜਾਬ ਦੇ ਪੁੱਤਰੋ, ਲੱਖ ਲਾਹਨਤਾਂ ਤੁਹਾਡੇ ਤੇ। ਓ ਮੇਰੇ ਰੱਬਾ, ਇਹਨਾਂ ਨਸ਼ੇੜੀਆਂ ਨਾਲੋਂ ਤਾਂ ਮੈਨੂੰ ਇੱਕ ਧੀ ਦੇ ਦਿੰਦਾ, ਬੁਢਾਪੇ 'ਚ ਮੇਰਾ ਸਹਾਰਾ ਤਾਂ ਬਣਦੀ, ਮੇਰੀ ਬਾਂਹ ਤਾਂ ਫੜਦੀ। ਇਹਨਾਂ ਨਸ਼ੇੜੀਆਂ ਨੇ ਤਾਂ ਮੈਥੋਂ ਮੇਰੀ ਪੋਤੀ ਵੀ ਖੋਹ ਲਈ। ਲੱਖ ਲਾਹਨਤਾਂ ਪੰਜਾਬ ਦੇ ਪੁੱਤਰੋ, ਲੱਖ ਲਾਹਨਤਾਂ ਤੁਹਾਡੇ ਤੇ।
ਪੁੱਤਾਂ ਵੰਡਣੀ ਜ਼ਮੀਨ ਬਾਪੂ ਤੇਰੀ, ਧੀਆਂ ਤੇਰਾ ਦੁੱਖ ਵੰਡਣਾ ਬਾਪੂ ਮੇਰਿਆ, ਧੀਆਂ ਤੇਰਾ ਦੁੱਖ ਵੰਡਣਾ ਬਾਪੂ ਮੇਰਿਆ।
ਜਦੋਂ ਸ਼ਿੰਦਰ ਨੂੰ ਇਸ ਗੱਲ ਦਾ ਪਤਾ ਲੱਗਾ, ਉਹਨੇ ਸਾਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਅਸੀਂ ਉਹਨੂੰ ਅੰਦਰ ਤਾੜ ਕੇ ਜਿੰਦਾ ਲਾ ਦਿੱਤਾ। ਤੇ ਉਧਰ ਕਰਨੈਲ ਦੇ ਵੀ ਆਉਣ ਦਾ ਵੇਲਾ ਹੋ ਗਿਆ ਤੇ ਮੈਂ ਲਾਲੀ ਨੂੰ ਕੁਝ ਕਰਨ ਲਈ ਕਹਿ ਹੀ ਰਿਹਾ ਸੀ, ਪਰ ਉਹ ਵੀ ਕੀ ਕਰਦਾ। ਆਖਰ ਉਹਨੇ ਸ਼ਹਿਰ ਭਾਊ ਨਾਂ ਦੇ ਬੰਦੇ ਨੂੰ ਫੋਨ ਲਾਇਆ।
ਹੈਲੋ ਭਾਊ ਬਾਈ, ਸਤਿ ਸ੍ਰੀ ਅਕਾਲ ਬਾਈ। ਅਹ, ਨਹੀਂ ਬਾਈ, ਲਾਲੀ ਬੋਲਦਾ ਬਾਈ। ਮੈਂ ਮਾਲ ਤਾਂ ਸਹੀ ਜਗ੍ਹਾ ਪਹੁੰਚਾਤਾ ਸੀ ਯਾਰ। ਬਾਈ ਇੱਕ ਟੈਨਸ਼ਨ ਖੜੀ ਹੈਗੀ ਯਾਰ, ਸਾਡੇ ਪਿੰਡ ਵਾਲਾ ਕਰਨੈਲ ਵੈਲੀ ਨਹੀਂ ਬਾਈ, ਬਾਈ ਯਾਰ ਸਾਡੀ ਸਾਰੀ ਜ਼ਮੀਨ ਧੋਖੇ ਨਾਲ ਗਹਿਣੇ ਕਰਾ ਲਈ ਯਾਰ ਬਾਈ। ਨਾ ਯਾਰ ਬਾਈ, ਹੋਰ ਤਾਂ ਤੂੰ ਕਹਿੰਦਾ ਸੀ ਤੂੰ ਮੇਰਾ ਵੱਡਾ ਭਰਾ ਯਾਰ। ਯਾਰ ਬਾਈ ਪਹਿਲਾਂ ਸਾਡੀ ਮਾਂ ਮਰ ਗਈ ਯਾਰ, ਹੁਣ ਬਾਈ ਜ਼ਮੀਨ ਸਾਡੀ ਮਾਂ ਯਾਰ ਬਾਈ, ਇਹ ਨਾ ਹੱਥ ਹੋ ਜਾਵੇ। ਹੈਲੋ ਹੈਲੋ ਭਾਊ।
ਓਏ ਲਾਲੀ, ਕੀ ਕਹਿੰਦਾ ਭਾਊ? ਓਏ
ਬਾਈ ਮੈਨੂੰ ਲੱਗਦਾ ਨਾ ਭਾਊ ਤੇ ਕਰਨੈਲ ਵੈਲੀ ਰਲ ਗਏ ਯਾਰ, ਪੈਸਿਆਂ ਤੋਂ ਸਾਫ਼ ਜਵਾਬ ਦੇਤਾ ਬਾਈ ਉਹਨੇ।
ਓਏ ਦੇਖ ਓਏ ਲਾਲੀ, ਜੇ ਆਪਣੀ ਜ਼ਮੀਨ ਆਪਣੇ ਹੱਥੋਂ ਖੁੱਸ ਗਈ ਨਾ, ਆਪਾਂ ਕਿਤੋਂ ਜੋਗੇ ਨਹੀਂ ਰਹਿਣਾ। ਕਿਉਂ ਨਾ ਹੁਣ ਜਿਉਣ ਲਈ ਮਰਿਆ ਜਾਵੇ।
ਹੁਣ ਬਾਈ ਠੀਕ ਆ ਬਾਈ,
ਓਏ ਜਾ ਅੰਦਰੋਂ ਸੰਦ ਪੈੜਾ ਚੱਕ ਲਿਆ, ਇਹਨੂੰ ਤਾਂ ਦਿੰਨੇ ਆ ਰਜਿਸਟਰੀ ਕਰਾ ਕੇ, ਆਉਣ ਦੇ ਸਹੀ ਇਹਨੂੰ।
ਠੀਕ ਆ ਬਾਈ,
ਸ਼ਿੰਦਰ ਨੇ ਸਾਨੂੰ ਬੜਾ ਸਮਝਾਇਆ, ਪਰ ਅਸੀਂ ਉਹਦੀ ਇੱਕ ਨਾ ਮੰਨੀ। ਤੇ ਉਧਰ ਕਰਨੈਲ ਦੇ ਵੀ ਆਉਣ ਦਾ ਵੇਲਾ ਹੋ ਗਿਆ। ਓਏ ਲਾਲੀ ਓਏ, ਦੇਖੋ ਲਾਲੀ, ਇਹ ਗੱਲ ਦੀ ਸ਼ੁਰੂਆਤ ਕੀਤੀ ਸੀ ਮੈਂ ਤੇ ਇਹਦਾ ਅੰਤ ਵੀ ਮੈਂ ਹੀ ਕਰੂੰਗਾ। ਬਸ ਤੂੰ ਕੁੰਡਾ ਖੋਲ ਦੀਂ, ਕਰਨੈਲ ਤੇ ਪਹਿਲਾ ਵਾਰ ਮੈਂ ਕਰੂੰ। ਆਉਣ ਦੇ ਇਹਨੂੰ ਤਾਂ।
ਠੀਕ ਆ ਬਾਈ,
ਚੱਲ ਓਏ, ਓ ਖੋਲ ਖੋਲ ਖੋਲ।
ਆ ਗਿਆ ਬਾਈ। ਓਏ
ਤੇਰੀਆਂ ਵੱਡੇ ਦੀ ਆ ਪਿਆ, ਆ ਪਿਆ ਵੱਡਿਆ, ਵਾਹੁੰਦਾ ਸੀ ਜ਼ਮੀਨਾਂ ਸਾਡੀਆਂ, ਕਰਾਉਂਦਾ ਸੀ ਰਜਿਸਟਰੀਆਂ। ਅਰੇ
ਓ ਬਾਈ, ਓਏ ਓ ਬਾਈ, ਬਾਪੂ ਬਾਈ ਬਾਪੂ।
ਓਏ ਓ ਲਾਲੀ ਓਏ, ਓਏ ਓ ਡਾਕਟਰ ਨੂੰ ਬੁਲਾ ਓਏ, ਓਏ ਐਂਬੂਲੈਂਸ ਓਏ, ਓ ਬਾਪੂ ਹੱਟ ਓਏ, ਓਏ ਹੱਟ ਬਾਪੂ ਓਏ, ਓ ਬਾਪੂ ਹੱਟ, ਅਸੀਂ ਆ ਕੀ ਕਰ ਬੈਠੇ? ਅਸੀਂ ਦਾਰੂ ਦੇ ਨਸ਼ੇ 'ਚ, ਅਸੀਂ ਚਿੱਟੇ ਦੇ ਨਸ਼ੇ 'ਚ, ਅਸੀਂ ਟੀਕਿਆਂ ਦੇ ਨਸ਼ੇ 'ਚ ਕਰਨੈਲ ਦੇ ਭੁਲੇਖੇ ਆਪਣਾ ਬਾਪੂ ਪੰਜਾਬ ਸਿਉਂ ਮਾਰਨ ਲੱਗੇ ਸੀ। ਪਰ ਸਾਡਾ ਬਾਪੂ ਪੰਜਾਬ ਸਿਉਂ ਅਜੇ ਮਰਿਆ ਨਹੀਂ, ਇਹ ਸਹਿਕਦਾ ਹੈ। ਸਾਡਾ ਬਾਪੂ ਪੰਜਾਬ ਸਿਉਂ ਅਜੇ ਮਰਿਆ ਨਹੀਂ, ਇਹ ਸਹਿਕਦਾ ਹੈ। ਆਓ ਰਲ ਮਿਲ ਕੇ ਹੰਭਲਾ ਮਾਰੀਏ ਤੇ ਬਚਾ ਲਈਏ ਆਪਣੇ ਬਾਪੂ ਪੰਜਾਬ ਸਿਉਂ ਨੂੰ, ਆਪਣੇ ਬਾਪੂ ਪੰਜਾਬ ਸਿਉਂ ਨੂੰ।
ਸਤਿਕਾਰਯੋਗ ਦੋਸਤੋ, ਇਹ ਸੀ ਨਾਟਕ ਸੁਲਗਦੀ ਧਰਤੀ।
Thank you, thank you so much.
ਬਹੁਤ ਵੱਡਾ ਮੈਸੇਜ ਹੈ ਇਸ ਨਾਟਕ ਦੇ ਵਿੱਚ। ਆਪਣੀ ਸਭ ਤੋਂ ਪਹਿਲਾਂ ਇੱਕ ਵਾਰ ਆਪਣੇ ਆਪਣੇ ਪੇਰੈਂਟਸ ਲਈ ਜ਼ੋਰਦਾਰ ਤਾੜੀਆਂ ਵਜਾਓ। ਜਿਨ੍ਹਾਂ ਜਿਨ੍ਹਾਂ ਦੇ ਬੱਚੇ, ਉਹਨਾਂ ਨੂੰ ਪਤਾ ਉਹਨਾਂ ਨੂੰ ਕਿੰਨੀਆਂ ਮੁਸੀਬਤਾਂ ਲੈ ਕੇ, ਕਿੰਨੇ ਦੁੱਖਾਂ ਦੇ ਨਾਲ ਅਸੀਂ ਉਹਨਾਂ ਬੱਚਿਆਂ ਨੂੰ ਪਾਲਦੇ ਹਾਂ। ਜਦੋਂ ਵੱਡੇ ਹੋ ਕੇ ਕਿਤੇ ਉਹ ਨਸ਼ੇ ਕਰਨ ਲੱਗ ਪੈਂਦੇ, ਫਿਰ ਕਿੰਨਾ ਦਿਲ ਦੁਖੀ ਹੁੰਦਾ ਹੈ। ਹਾਂਜੀ।
ਅ, ਸਾਥੀਓ, ਮੈਂ ਆਪਣੇ ਜਿਹੜੀ ਟੀਮ ਆ ਜੈ ਹੋ ਰੰਗਮੰਚ ਨਿਹਾਲ ਸਿੰਘ ਵਾਲਾ ਮੋਗਾ, ਉਹਦੇ ਨਾਲ ਛੋਟੀ ਜਿਹੀ ਇੰਟਰੋਡਕਸ਼ਨ ਕਰਵਾ ਦੇਵਾਂ। ਇਹ ਗੁੜੀਆ ਗਵਰਨਮੈਂਟ ਟੀਚਰ ਹੈ ਲੁਧਿਆਣੇ, ਪਰ ਜਦੋਂ ਵੀ ਸਾਨੂੰ ਨਾਟਕਾਂ ਦੇ ਵਿੱਚ ਸਾਥ ਦੇਣਾ ਹੁੰਦਾ ਤਾਂ ਇਹ ਤਤਪਰ ਰਹਿੰਦੀ ਹੈ। ਅਸੀਂ ਧੰਨਵਾਦੀ ਹਾਂ ਇਸ ਗੁੜੀਆ ਦੇ। ਇਹਦਾ ਐਕਟ ਤੁਹਾਨੂੰ ਵਧੀਆ ਲੱਗਿਆ ਹੋਊਗਾ ਤਾਂ ਜ਼ੋਰਦਾਰ ਤਾੜੀਆਂ ਲਾ ਦਿਓ।
Thank you, thank you.
ਔਰ ਇਹ ਮਾਤਾ ਜੀ ਆਂਗਨਵਾੜੀ ਵਰਕਰ ਨੇ, ਔਰ ਜਦੋਂ ਵੀ ਸਾਨੂੰ ਜ਼ਰੂਰਤ ਹੁੰਦੀ ਹੈ ਇਦਾਂ ਦੇ ਮੈਸੇਜ ਦੇਣ ਦੀ ਜਾਂ ਇਦਾਂ ਦੇ ਜਿਹੜੇ ਪ੍ਰੋਗਰਾਮ ਆ ਉਹ ਕਰਨ ਦੀ, ਤਾਂ ਆਂਟੀ ਸਾਡੇ ਨਾਲ ਤਤਪਰ ਰਹਿੰਦੇ ਨੇ। ਧੰਨਵਾਦ। ਔਰ ਆਸ਼ੂ ਬਿਲਗਾ, ਇਹ ਤੁਹਾਡੇ ਇੱਥੋਂ ਬਿਲਗੇ ਤੋਂ ਹੀ ਹੈ, ਪਿਛਲੇ ਡੇਢ ਸਾਲ ਤੋਂ ਸਾਡੇ ਨਾਲ ਰੰਗਮੰਚ ਕਰ ਰਿਹਾ ਹੈ ਔਰ ਵੀਰ ਦਾ ਕਲਰ ਟੀਵੀ ਤੇ ਉਡਾਰੀਆਂ ਸੀਰੀਅਲ ਦੇ ਵਿੱਚ ਕਰੈਕਟਰ ਹੈ। ਸੋ ਅੱਜ ਇੱਥੇ ਜਿਹੜੇ ਕਰੈਕਟਰ ਨਿਭਾਏ ਵੀਰ ਨੇ, ਉਹ ਤੁਹਾਨੂੰ ਪਸੰਦ ਆਏ ਹੋਣਗੇ। ਸੋ ਬਹੁਤ ਬਹੁਤ ਧੰਨਵਾਦ ਵੀਰੇ ਦਾ।
Thank you, thank you so much brother, thank you ma'am.
ਔਰ ਇਹ ਵੀਰਾ ਇੰਦਰ ਮਾਣੂਕੇ ਗਿੱਲ, ਔਰ ਇਹ ਪਿਛਲੇ ਚਾਰ ਸਾਲ ਤੋਂ ਸਾਡੀ ਟੀਮ ਜੈ ਹੋ ਰੰਗਮੰਚ ਨਾਲ ਜੁੜਿਆ ਹੋਇਆ ਔਰ ਇਹਦੀਆਂ ਆਉਣ ਵਾਲੀਆਂ ਫਿਲਮਾਂ ਦੇ ਵਿੱਚ ਵਾਰਨਿੰਗ ਟੂ ਦੇ ਵਿੱਚ ਤੁਸੀਂ ਇਹਨੂੰ ਦੇਖੋਗੇ।
ਟਾਈਮ ਬਹੁਤ ਘੱਟ ਹੈ।
ਔਰ ਔਰ ਇਸ ਟਾਈਮ ਇਹਦੀ ਮੂਵੀ ਮੋੜ ਫਿਲਮਾਂ ਦੇ ਅ, ਸਿਨੇਮੇ ਘਰ ਵਿੱਚ ਲੱਗੀ ਹੋਈ ਹੈ ਔਰ ਡੀਅਰ ਜੱਸੀ ਮੂਵੀ ਹਾਲੀਵੁੱਡ ਦੀ, ਉਹਦੇ ਵਿੱਚ ਵੀਰ ਨੇ ਕੰਮ ਕੀਤਾ ਹੈ। ਔਰ।